ਬਸੰਤ ਕੌਰ ਬੜੀ ਹਸਮੁਖ ਤੇ ਖੁਸ਼ ਰਹਿਣੇ ਸੁਭਾਅ ਦੀ ਸੀ। ਉਹ ਅਜਿਹੇ ਰੂਪ ਦੀ ਮਾਲਕ ਨਹੀਂ ਸੀ ਜਿਸ ਉੱਤੇ ਪੰਛੀ ਡਿੱਗਣ ਦਾ ਅਖਾਣ ਵਰਤਿਆ ਜਾ ਸਕੇ ਜਾਂ ਜਿਸ ਨੂੰ ਵੇਖ ਕੇ ਭੌਰਿਆਂ ਨੂੰ ਫੁੱਲਾਂ ਦਾ ਭੁਲੇਖਾ ਲੱਗ ਸਕੇ। ਪਰ ਨਾ ਉਹ ਕਾਲੀ ਸੀ, ਨਾ ਸੌਲੀ। ਉਹ ਚੰਗੀ ਸੁਡੌਲ, ਸੁਨੱਖੀ ਤੇ ਕੱਦ ਸ਼ਾਨ ਵਾਲੀ ਸੀ। ਉਹਨੂੰ ਸ਼ਹਿਰਨਾਂ ਵਾਂਗ ਸੁਰਖੀ ਪਾਊਡਰ ਨਾਲ ਹੁਸਨ ਲਿਸ਼ਕਾਉਣ ਦੀ ਜਾਚ ਹੁੰਦੀ ਤਾਂ ਉਹ ਇੱਕ ਸੁੰਦਰੀ ਕਹੀ ਜਾ ਸਕਦੀ ਸੀ। ਜੰਗਲ ਦੇ ਸੂਏ ਫੁੱਲਾਂ ਵਾਂਗ ਹੁਣ ਵੀ ਉਹ ਮਾੜੀ ਨਹੀਂ ਸੀ ਜਾਪਦੀ। ਉਹ ਸਾਰੇ ਪਿੰਡ ਵਿੱਚੋਂ ਸਭ ਤੋਂ ਸੋਹਣੀ ਨਹੀਂ ਸੀ, ਇੱਕ ਦੋ ਜੱਟੀਆਂ ਉਸ ਤੋਂ ਵਧੇਰੇ ਸੋਹਣੀਆਂ ਸਨ। ਲੱਖਾ ਸਿੰਘ ਨੂੰ ਇਹ ਗੱਲ ਬੜੀ ਰੜਕਦੀ ਸੀ। ਉਹ ਚਾਹੁੰਦਾ ਸੀ ਜਿਵੇਂ ਉਹਦੀ ਮਾਲੀ ਹਾਲਤ ਸਾਰੇ ਪਿੰਡ ਵਿੱਚੋਂ ਚੰਗੀ ਹੈ, ਉਹਦੇ ਘਰ ਵਾਲੀ ਵੀ ਸਾਰੇ ਪਿੰਡ ਵਿੱਚੋਂ ਸੋਹਣੀ ਹੁੰਦੀ। ਬਸੰਤ ਕੌਰ ਦਾ ਰੰਗ ਥੋੜ੍ਹਾ ਜਿਹਾ ਹੋਰ ਚਿੱਟਾ ਹੁੰਦਾ ਤਾਂ ਲੱਖਾ ਸਿੰਘ ਵਧੇਰੇ ਖੁਸ਼ ਹੁੰਦਾ। ਸ਼ਾਇਦ ਉਹ ਸੰਤੁਸ਼ਟ ਫੇਰ ਵੀ ਨਾ ਹੁੰਦਾ। ਰੱਜਿਆ ਪੁੱਜਿਆ ਮਰਦ ਇਸਤਰੀ ਦੇ ਰੂਪ ਨਾਲ ਕਦੇ ਸੰਤੁਸ਼ਟ ਹੁੰਦਾ ਹੀ ਨਹੀਂ। ਫੁੱਲ ਸਾਰੇ ਹੀ ਸੋਹਣੇ ਹੁੰਦੇ ਹਨ, ਪਰ ਭੌਰੇ ਦੀ ਨੀਤ ਨਹੀਂ ਭਰਦੀ। ਉਹ ਵੱਧ ਤੋਂ ਵੱਧ ਫੁੱਲਾਂ ਦਾ ਜੋਬਨ ਮਾਣਨ ਦਾ ਲਾਲਚੀ ਹੁੰਦਾ ਹੈ ਤੇ ਮਰਦ ਤਾਂ ਲਾਲਚੀ ਤੋਂ ਅਗਾਂਹ ਕੁਝ ਹੋਰ ਵੀ ਹੁੰਦਾ ਹੈ। ਇਹਾ ਝਗੜਾ ਇਸ ਵੇਲੇ ਲੱਖਾ ਸਿੰਘ ਦੇ ਘਰ ਵਿੱਚ ਚੱਲ ਰਿਹਾ ਸੀ। ਪਿਛਲੇ ਸਾਲ ਬਸੰਤ ਕੌਰ ਦੇ ਮਾਮੇ ਦੇ ਪੁੱਤਰ ਦਾ ਵਿਆਹ ਸੀ। ਉਹ ਸਣੇ ਪਰਿਵਾਰ ਵਿਆਹ 'ਤੇ ਗਏ ਸਨ। ਬਸੰਤ ਕੌਰ ਦੇ ਮਾਮੇ ਦੀ ਛੋਟੀ ਲੜਕੀ ਸਵਰਨੀ ਸੋਲਾਂ ਸਤਾਰਾਂ ਸਾਲ ਦੀ ਬਹੁਤ ਸੁੰਦਰ ਮੁਟਿਆਰ ਸੀ। ਇਹ ਬੋਲੀ ਉਹਦੇ ਉੱਤੇ ਹੂਬਹੂ ਢੁਕਦੀ ਸੀ। ਦਿਨ ਚੜ੍ਹਦੇ ਦੀ ਲਾਲੀ ਰੂਪ ਕੁਆਰੀ ਦਾ। ਠੀਕ ਹੀ ਉਸ ਕੁਆਰ ਕੰਨਿਆ ਦਾ ਰੂਪ ਚੜ੍ਹਦੇ ਸੂਰਜ ਦੀ ਲਾਲੀ ਵਾਂਗ ਮਨ ਨੂੰ ਮੋਹਣ ਵਾਲਾ ਸੀ। ਲੱਖਾ ਸਿੰਘ ਦਾ ਮਨ ਮੋਹਿਆ ਗਿਆ। ਉਹਨੇ ਦਿਲ ਨਾਲ ਫੈਸਲਾ ਕਰ ਲਿਆ ਕਿ ਹਰ ਹਾਲ ਉਸ ਰੂਪ ਨੂੰ ਪ੍ਰਾਪਤ ਕਰਨਾ ਹੈ। ਲੱਖਾ ਸਿੰਘ ਨੇ ਵਿਆਹ ਉੱਤੇ ਲੋੜ ਤੋਂ ਵਧੇਰੇ ਖਰਚ ਕੀਤਾ। ਇਸ ਢੰਗ ਨਾਲ ਉਹ ਪ੍ਰਭਾਵ ਪਾਉਣਾ ਚਾਹੁੰਦਾ ਸੀ ਕਿ ਉਹਦੀ ਮਾਲੀ ਹਾਲਤ ਉਹਨਾਂ ਨਾਲੋਂ ਬਹੁਤ ਚੰਗੀ ਹੈ। ਉਹਨੇ ਸਵਰਨੀ ਦੇ ਵੱਡੇ ਭਰਾ ਨਾਲ ਯਾਰਾਨਾ ਵੀ ਗੰਢ ਲਿਆ। ਤਿੰਨ ਚਾਰ ਦਿਨ ਦੋਹਾਂ ਨੇ ਇਕੱਠਿਆਂ ਸ਼ਰਾਬ ਪੀਤੀ। ਇਹ ਸਾਰਾ ਖਰਚ ਲੱਖਾ ਸਿੰਘ ਨੇ ਆਪਣੇ ਪੱਲਿਓਂ ਕੀਤਾ। ਇੱਕ ਦੋ ਵਾਰ ਸਵਰਨੀ ਦੇ ਭਰਾ ਨੇ ਕਿਹਾ ਵੀ, ਭਾਈਆ, ਅਸਾਂ ਤੈਨੂੰ ਪਿਆਉਣੀ ਏ ਕਿ ਉਲਟੀ ਤੇਰੇ ਪੱਲਿਓਂ ਪੀਣੀ ਏ? ਸਮੁੰਦ ਸਿਆਂ, ਤੇਰਾ ਤੇ ਮੇਰਾ ਪੱਲਾ ਕੋਈ ਵੱਖਰਾ ਏ? ਜਦੋਂ ਖਾਣ ਪੀਣ ਬਹਿ ਗਏ ਫਿਰ ਤੇਰ ਮੇਰ ਕਿਹੀ? ਨਾਲੇ ਹੋਰ ਮੈਂ ਖਾਣਾ ਪੀਣਾ ਵੀ ਕਿਹਦੇ ਨਾਲ ਆ? ਸੱਚੀਂ ਪੁੱਛਦਾ ਏਂ ਤਾਂ ਤੇਰੀ ਭੂਆ ਦੇ ਪੁੱਤਰਾਂ ਨੂੰ ਕਿਸੇ ਨਾਲ ਇਕੱਠਿਆਂ ਖਾਣ ਪੀਣ ਦੀ ਜਾਚ ਹੀ ਨਹੀਂ। ਬੰਦੇ ਦੀ ਸ਼ਨਾਸ ਨਹੀਂ ਉਹਨਾਂ ਨੂੰ। ਉਹ ਤਾਂ ਹੋਏ ਹੀ ਖੂਹ ਦੇ ਡੱਡੂ, ਨਾ ਕਿਤੇ ਘਰੋਂ ਬਾਹਰ ਨਿਕਲੇ, ਨਾ ਕਿਸੇ ਨਾਲ ਬਹਿ ਕੇ ਖਾਧਾ ਪੀਤਾ। ਤੇ ਆਪਾਂ ਤਾਂ ਤੈਨੂੰ ਪਤਾ ਏ, ਪਿਆਲੇ ਦੇ ਯਾਰ ਤੋਂ ਜਾਨ ਵਾਰ ਦੇਣ ਵਾਲੇ ਆਂ। ਸਮੁੰਦ ਸਿੰਘ ਨੇ ਸ਼ਰਾਬੀਆਂ ਵਾਲੀ ਤੜ ਮਾਰੀ।
ਉਹ ਢਾਣੀਆਂ 'ਚ ਬਹਿਣ ਉੱਠਣ ਵਾਲਾ ਸੀ। ਓਏ, ਉਹਨਾਂ ਤਿੰਨਾਂ ਵਿੱਚੋਂ ਇੱਕ ਵੀ ਤੇਰੇ ਵਰਗਾ ਹੁੰਦਾ ਤਾਂ ਫੇਰ ਕੀ ਸੀ? ਠੀਕ ਏ, ਸਾਕ ਨੇ, ਸਾਕ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਪਰ ਤਿੰਨ ਸਾਲੇ ਹੁੰਦਿਆਂ ਹੋਇਆਂ ਵੀ ਸਹੁਰੇ ਜਾ ਕੇ ਦੋ ਦਿਨ ਰਹਿਣ ਦਾ ਸੁਆਦ ਕੋਈ ਨਹੀਂ। ਲੱਖਾ ਸਿੰਘ ਨੇ ਨਿਰਾਸ਼ਤਾ ਵਿੱਚ ਸਿਰ ਫੇਰਦਿਆਂ ਕਿਹਾ। ਉਹ ਸ਼ਰਾਬੀ ਨਹੀਂ ਸੀ, ਇੰਨੀ ਉਹ ਕਦੇ ਨਹੀਂ ਸੀ ਪੀਂਦਾ ਜਿਸ ਨਾਲ ਨਸ਼ਾ ਉਸ ਉੱਤੇ ਭਾਰੂ ਹੋ ਜਾਵੇ। ਨਾ ਹੀ ਸ਼ਰਾਬ ਦੇ ਲੋਰ ਵਿੱਚ ਉਹ ਕਦੇ ਬੇਥਵੀਆਂ ਮਾਰਦਾ ਸੀ। ਹੁਣ ਵੀ ਉਹ ਕਿਸੇ ਨਿਸ਼ਾਨੇ 'ਤੇ ਪਹੁੰਚਣ ਵਾਸਤੇ ਸੋਚ ਸਮਝ ਕੇ ਗੱਲਾਂ ਕਰ ਰਿਹਾ ਸੀ। ਤੇ ਅਸੀਂ ਕੌਣ ਆਂ? ਅਸੀਂ ਤੇਰੇ ਸਾਲੇ ਨਹੀਂ? ਤੂੰ ਸਾਨੂੰ ਓਪਰੇ ਸਮਝਦਾ ਏਂ? ਸਮੁੰਦ ਸਿੰਘ ਸਭ ਗੱਲਾਂ ਨਸ਼ੇ ਦੇ ਲੋਰ ਵਿੱਚ ਕਰ ਰਿਹਾ ਸੀ। ਓਪਰੇ ਨਹੀਂ ਸਮਝਦਾ ਸਮੁੰਦ ਸਿਆਂ, ਪਰ ਓਨਾ ਮਾਣ ਤਾਂ ਨਹੀਂ ਨਾ ਮੇਰਾ। ਇੱਥੇ ਤਾਂ ਮੰਨੇ ਦੀ ਗੱਲ ਏ। ਮਾਣ ਕਿਉਂ ਨਹੀਂ? ਬੋਲ ਜੋ ਬੱਤੀਆਂ ਦੰਦਾਂ 'ਚੋਂ ਆਖੇਂ, ਪੂਰਾ ਕਰ ਦਿਆਂ। ਸਮੁੰਦ ਸਹੁੰ ਯਾਰ ਬਦਲੇ ਸਿਰ ਦੇ ਦੇਣ ਵਾਲਾ ਏ। ਨਾਲੇ ਤੂੰ ਸਾਡਾ ਭਣਵਈਆ ਏਂ, ਨਾਲੇ ਪਿਆਲੇ ਦਾ ਯਾਰ। ਦੱਸ ਯਾਰ ਨਹੀਂ? ਸਮੁੰਦ ਸਿੰਘ ਨੇ ਸ਼ਰਾਬੀਆਂ ਵਾਂਗ ਸੱਜੇ ਹੱਥ ਦਾ ਪੰਜਾ ਨਚਾਉਂਦਿਆਂ ਕਿਹਾ। ਯਾਰ ਕਿਉਂ ਨਹੀਂ? ਮੈਂ ਤੇਰਾ ਦੇਹ ਜਾਨ, ਪਰ ਕਿਸੇ ਕਿਸੇ ਵੇਲੇ ਸੋਚੀਦਾ ਏ, ਜਾਂ ਉਹਨਾਂ ਵਿੱਚੋਂ ਕੋਈ ਤੇਰੇ ਵਰਗਾ ਹੁੰਦਾ ਜਾਂ ਸਾਡਾ ਜਲ ਸੰਜੋਗ ਹੀ ਸਿੱਧਾ ਇਸ ਘਰ ਹੁੰਦਾ ਤਾਂ। ਲੱਖਾ ਸਿੰਘ ਇਹ ਪ੍ਰਗਟ ਕਰ ਰਿਹਾ ਸੀ ਜਿਵੇਂ ਉਹਨੂੰ ਇਸ ਗੱਲ ਦਾ ਬਹੁਤ ਪਛਤਾਵਾ ਹੈ। ਤੂੰ ਹੁਣ ਵੀ ਸਮਝ ਇਸੇ ਘਰ ਦਾ ਪ੍ਰਾਹੁਣਾ ਏ। ਜਿਵੇਂ ਆਸੋ ਤੇ ਸਵਰਨੀ ਮੇਰੀਆਂ ਭੈਣਾਂ ਨੇ, ਉਵੇਂ ਸੰਤੀ ਵੀ ਮੇਰੀ ਭੈਣ ਏ। ਬਸੰਤ ਕੌਰ ਦਾ ਪੇਕਿਆਂ ਦਾ ਨਾਮ ਸੰਤੀ ਸੀ। ਭਲਾ ਭੂਆ ਦੀ ਧੀ ਭੈਣ ਕੀ ਤੇ ਸਕੀ ਭੈਣ ਕੀ? ਸਮੁੰਦ ਸਿੰਘ ਨੇ ਆਪਣੀ ਗੱਲ 'ਤੇ ਜ਼ੋਰ ਦਿੰਦਿਆਂ ਕਿਹਾ। ਵੇਖ ਖਾਂ, ਇੱਥੋਂ ਹੀ ਫਰਕ ਪੈ ਗਿਆ ਨਾ, ਇੱਕ ਭੂਆ ਦੀ ਧੀ ਭੈਣ ਤੇ ਇੱਕ ਸਕੀ ਭੈਣ। ਬੜਾ ਫਰਕ ਏ ਸਮੁੰਦ ਸਿਆਂ, ਮੇਰਾ ਦਿਲ ਰਾਜ਼ੀ ਨਹੀਂ। ਲੱਖਾ ਸਿੰਘ ਨੇ ਇਉਂ ਸਿਰ ਫੇਰਿਆ ਜਿਵੇਂ ਉਹ ਆਪਣੀ ਬਹੁਤ ਵੱਡੀ ਨਾਰਾਜ਼ਗੀ ਪ੍ਰਗਟ ਕਰ ਰਿਹਾ ਹੋਵੇ। ਫੇਰ ਦਿਲ ਰਾਜ਼ੀ ਕਿਵੇਂ ਹੁੰਦਾ ਏ? ਸਮੁੰਦ ਸਿੰਘ ਉਸ ਵੇਲੇ ਹਰ ਗੱਲ ਮੰਨਣ ਨੂੰ ਤਿਆਰ ਹੋਇਆ ਜਾਪਦਾ ਸੀ। ਰਾਜ਼ੀ? ਸਮਝ ਨਹੀਂ ਪੈਂਦੀ, ਕੁਝ ਸੁੱਝਦਾ ਨਹੀਂ। ਲੱਖਾ ਸਿੰਘ ਇੰਨਾ ਕੱਚਾ ਨਹੀਂ ਸੀ ਜੋ ਦਿਲ ਦੀ ਗੱਲ ਇੰਨੀ ਛੇਤੀ ਦੱਸ ਦਿੰਦਾ। ਬਸੰਤ ਕੌਰ ਦਾ ਇੱਕੋ ਮਾਮਾ ਸੀ, ਲਛਮਣ ਸਿੰਘ। ਉਹਦੇ ਅੱਗੇ ਦੋ ਪੁੱਤਰ ਤੇ ਦੋ ਧੀਆਂ ਸਨ। ਵੱਡਾ ਸੀ ਸਮੁੰਦ ਸਿੰਘ। ਉਹ ਦੋ ਬੱਚਿਆਂ ਦਾ ਬਾਪ ਬਣ ਚੁੱਕਾ ਸੀ। ਘਰ ਵਿੱਚ ਚੱਲਦੀ ਉਸੇ ਦੀ ਸੀ। ਉਸ ਤੋਂ ਛੋਟੀ ਸੀ ਆਸੋ, ਉਹਦੇ ਕੁੱਛੜ ਸਾਲ ਕੁ ਦਾ ਕਾਕਾ ਸੀ। ਉਸ ਤੋਂ ਛੋਟੇ ਮੁਕੰਦ ਸਿੰਘ ਦੇ ਵਿਆਹ ਉੱਤੇ ਸਾਰੇ ਆਏ ਹੋਏ ਸਨ। ਸਾਰਿਆਂ ਤੋਂ ਛੋਟੀ ਸਵਰਨੀ ਵੀ ਸੋਲਾਂ ਸਤਾਰਾਂ ਸਾਲ ਦੀ ਹੋ ਗਈ ਸੀ। ਭਾਵੇਂ ਉਹ ਛੋਟੀ ਹੁੰਦੀ ਹੀ ਮੰਗ ਦਿੱਤੀ ਗਈ ਸੀ, ਪਰ ਉਹ ਲੜਕਾ ਗੁਜ਼ਰ ਜਾਣ ਕਰਕੇ ਘਰਦਿਆਂ ਨੂੰ ਉਹਦੇ ਵਾਸਤੇ ਨਵਾਂ ਘਰ ਭਾਲਣ ਦੀ ਚਿੰਤਾ ਲੱਗੀ ਹੋਈ ਸੀ।
ਬਾਕੀ ਸਾਰਾ ਮੇਲ ਤੁਰ ਗਿਆ। ਲੱਖਾ ਸਿੰਘ ਦੋ ਦਿਨ ਮਗਰੋਂ ਵੀ ਉੱਥੇ ਰਿਹਾ। ਬਸੰਤ ਕੌਰ ਘਰ ਮੁੜਨ ਵਾਸਤੇ ਕਾਹਲੀ ਪੈ ਰਹੀ ਸੀ, ਪਰ ਸਮੁੰਦ ਸਿੰਘ ਦੇ ਆਖਣ ਉੱਤੇ ਲੱਖਾ ਸਿੰਘ ਰਹਿਣਾ ਮੰਨ ਜਾਂਦਾ ਸੀ। ਸਾਰਾ ਦਿਨ ਦੋਵੇਂ ਸ਼ਰਾਬ ਵਿੱਚ ਰੁੱਝੇ ਰਹਿੰਦੇ। ਇੱਕ ਦਿਨ ਗੱਲਾਂ ਬਾਤਾਂ ਦੇ ਰੌਂ ਵਿੱਚ ਹੀ ਸਮੁੰਦ ਸਿੰਘ ਨੇ ਪੁੱਛਿਆ, "ਭਾਈਆ, ਸਾਡੇ ਵਿੱਚੋਂ ਸਿਆਣਾ ਤਾਂ ਤੂੰ ਏਂ ਨਾ? ਸਲਾਹ ਵੀ ਤੈਥੋਂ ਹੀ ਪੁੱਛਣੀ ਹੋਈ। ਤੈਨੂੰ ਪਤਾ ਏ, ਚਾਚਾ ਮੇਰੇ ਵਿਆਹ ਤੋਂ ਅਗਲੇ ਸਾਲ ਹੀ ਗੁਜ਼ਰ ਗਿਆ ਸੀ। ਉਹ ਸਾਰੇ ਭੈਣ ਭਰਾ ਪਿਓ ਨੂੰ ਚਾਚਾ ਕਿਹਾ ਕਰਦੇ ਸਨ। ਪਿੱਛੋਂ ਸਾਰੀ ਜ਼ਿੰਮੇਵਾਰੀ ਆ ਪਈ ਮੇਰੇ ਸਿਰ। ਮਕੰਦਾ ਉਦੋਂ ਅਜੇ ਹੌਲਾ ਹੀ ਸੀ। ਆਸੋ ਦਾ ਵਿਆਹ ਮੈਂ ਕੀਤਾ ਤਾਂ ਆਪਣੇ ਵੱਲੋਂ ਸਾਰਾ ਜ਼ੋਰ ਲਾ ਦਿੱਤਾ। ਮੈਨੂੰ ਭੁੱਲਿਆ ਏ ਕੋਈ?" ਲੱਖਾ ਸਿੰਘ ਨੇ ਐਵੇਂ ਹੁੰਗਾਰੇ ਵਜੋਂ ਕਿਹਾ। "ਹੁਣ ਮਕੰਦੇ ਦਾ ਵਿਆਹ ਕੀਤਾ ਏ ਤਾਂ ਆਪਾਂ ਕਸਰ ਕੋਈ ਨਹੀਂ ਛੱਡੀ। ਪਿੱਛੋਂ ਭਾਵੇਂ ਕੋਈ ਜਾਣੇ, ਭਾਵੇਂ ਨਾ ਜਾਣੇ।" "ਜਾਣੇ ਕਿਉਂ ਨਾ? ਮਕੰਦਾ ਸਿਆਣਾ ਏ, ਸਮਝਦਾ ਏ ਸਾਰੀ ਗੱਲ।" ਲੱਖਾ ਸਿੰਘ ਘਰ ਵਿੱਚੋਂ ਕਿਸੇ ਜੀਅ ਨਾਲ ਵੀ ਵਿਗਾੜਨਾ ਨਹੀਂ ਸੀ ਚਾਹੁੰਦਾ। ਸਵਰਨੀ ਵੀ ਨਿੱਕੀ ਹੁੰਦੀ ਮੰਗੀ ਹੋਈ ਸੀ। ਮੇਰੇ ਉਹ ਘਰ ਪਸੰਦ ਨਹੀਂ ਸੀ, ਪਰ ਚਾਚੇ ਦੀ ਕੀਤੀ ਮੈਂ ਉਥੱਲ ਨਹੀਂ ਸਾਂ ਸਕਦਾ। ਖੈਰ, ਉਹ ਗੱਲ ਰੱਬ ਵੱਲੋਂ ਹੀ ਖੱਟੇ ਪੈ ਗਈ। ਪਿਛਲੇ ਸਾਲ ਉਹ ਮੁੰਡਾ ਮਰ ਗਿਆ। ਹੁਣ ਉਹ ਛੋਟੇ ਮੁੰਡੇ ਵਾਸਤੇ ਜ਼ੋਰ ਦਿੰਦੇ ਨੇ, ਪਰ ਉਹ ਮੁੰਡਾ ਛੋਟਾ ਏ, ਮਸਾਂ ਦਸਾਂ ਵਰ੍ਹਿਆਂ ਦਾ। ਸਮੁੰਦ ਸਿੰਘ ਘਰ ਦੀ ਕੋਈ ਗੱਲ ਵੀ ਲੱਖਾ ਸਿੰਘ ਤੋਂ ਲੁਕਾਉਣਾ ਨਹੀਂ ਸੀ ਚਾਹੁੰਦਾ। "ਨਾ ਭਈ, ਇਹ ਗੱਲ ਠੀਕ ਨਹੀਂ। ਸਿਆਣਿਆਂ ਆਖਿਆ ਏ, ਵਰ ਦਸ ਵਰ੍ਹੇ ਵੱਡਾ ਬੇਸ਼ੱਕ ਹੋਵੇ, ਪਰ ਛੋਟਾ ਦੋ ਸਾਲ ਵੀ ਨਾ ਹੋਵੇ, ਤੇ ਇੱਥੇ ਫ਼ਰਕ ਹੋਇਆ ਅੱਧੋ ਅੱਧ ਦਾ। ਲੋਕ ਕੀ ਆਖਣਗੇ?" ਲੱਖਾ ਸਿੰਘ ਨੇ ਉਹ ਤਜਵੀਜ਼ ਰੱਦ ਕਰ ਦਿੱਤੀ। "ਨਾ, ਮੈਂ ਤਾਂ ਤੋੜ ਕੇ ਜਵਾਬ ਦੇ ਦਿੱਤਾ ਏ। ਇਹਾ ਗੱਲ ਮੈਂ ਆਖੀ ਕਿ ਮੁੰਡਾ ਛੋਟਾ ਏ, ਉਹ ਕਹਾਣੀ ਮੁੱਕੀ ਸਮਝ। ਹੁਣ ਆਸੋ ਉਦਾਲੇ ਹੋਈ ਹੋਈ ਏ, ਉਹਦਾ ਦਿਓਰ ਏ। ਮੁੰਡਾ ਤਾਂ ਖੈਰ ਵਾਹਵਾ ਏ, ਪਰ ਘਰ ਆਪਣੇ ਪਾਹਣੇ ਦਾ ਨਹੀਂ। ਆਸੋ ਦਾ ਵੀ ਉਦੋਂ ਮਾਸੀ ਲੈ ਗਈ ਮੱਲੋ ਮੱਲੀ, ਨਹੀਂ ਤਾਂ ਸਾਡਾ ਉਹਨਾਂ ਦਾ ਮੇਲ ਨਹੀਂ ਸੀ।" ਸਮੁੰਦ ਸਿੰਘ ਆਪਣੀ ਮਾਲੀ ਹੈਸੀਅਤ ਚੰਗੀ ਸਮਝਦਾ ਸੀ ਆਸੋ ਦੇ ਸਹੁਰਿਆਂ ਨਾਲੋਂ। ਕੁਝ ਫ਼ਰਕ ਹੈ ਵੀ ਸੀ। ਘਰ ਦੀ ਗੱਲ ਤਾਂ ਇੱਕ ਪਾਸੇ ਰਹਿਣ ਦੇ ਖਾਂ, ਮੈਂ ਹੋਰ ਗੱਲੋਂ ਉੱਥੇ ਸਾਕ ਕਰਨ ਦੇ ਹੱਕ ਵਿੱਚ ਨਹੀਂ। ਨਾਲ ਹੀ ਲੱਖਾ ਸਿੰਘ ਨੇ ਗਲਾਸੀ ਭਰ ਕੇ ਸਮੁੰਦ ਸਿੰਘ ਦੇ ਹੱਥ ਫੜਾ ਦਿੱਤੀ। ਆਪ ਉਹ ਥੋੜ੍ਹੀ ਪੀਂਦਾ ਤੇ ਸਾਥੀ ਨੂੰ ਖੁੱਲ੍ਹੇ ਦਿਲ ਨਾਲ ਭਰ ਕੇ ਦਿੰਦਾ। ਇਸ ਪੱਖੋਂ ਉਹ ਕੰਜੂਸ ਸਾਕੀ ਨਹੀਂ ਸੀ। "ਉਹ ਕਿਉਂ?" ਸਮੁੰਦ ਸਿੰਘ ਨੇ ਅਸਲੀ ਗੱਲ ਸਮਝਣ ਵਾਸਤੇ ਸਵਾਲ ਕੀਤਾ। ਸਿਆਣਿਆਂ ਆਖਿਆ ਏ, ਇੱਕ ਪਿੰਡ ਵਿੱਚ ਦੋ ਧੀਆਂ ਨਹੀਂ ਵਿਆਹੁਣੀਆਂ ਚਾਹੀਦੀਆਂ। ਉਸ ਤਰ੍ਹਾਂ ਉਹਨਾਂ ਦਾ ਸਾਕ ਸ਼ਰੀਕੇ ਵਾਲਾ ਬਣ ਜਾਂਦਾ ਏ, ਭੈਣਾਂ ਵਾਲਾ ਨਹੀਂ ਰਹਿੰਦਾ, ਤੇ ਇੱਕੇ ਘਰ ਸਕੀਆਂ ਭੈਣਾਂ ਨੂੰ ਵਿਆਹੁਣਾ ਤਾਂ ਪਾਪ ਏ। ਉਹ ਭੈਣਾਂ ਨਹੀਂ ਰਹਿੰਦੀਆਂ, ਦਰਾਣੀ ਜਠਾਣੀ ਬਣ ਜਾਂਦੀਆਂ ਨੇ। ਪਹਿਲਾਂ ਤਾਂ ਚੁੱਲ੍ਹੇ ਚੌਂਕੇ ਦੇ ਕੰਮ ਤੋਂ ਹੀ ਉਹਨਾਂ ਵਿੱਚ ਬੋਲ ਬੁਲਾਰਾ ਹੋ ਜਾਣਾ, ਤੇ ਸਭ ਤੋਂ ਵੱਡੀ ਗੱਲ ਜਾਇਦਾਦ ਉਹਨਾਂ ਇੱਕੇ ਸਹੁਰੇ ਦੀ ਵੰਡਣੀ ਹੁੰਦੀ ਏ। ਬਸ ਵੰਡ ਵੰਡਾਈ ਵੇਲੇ ਦੋਵੇਂ ਦੁਸ਼ਮਣ ਬਣ ਜਾਣਗੀਆਂ। ਵੱਡੇ ਅਖਾਣ ਪਾਉਂਦੇ ਹੁੰਦੇ ਸਨ, ਅਖੇ ਸਹੁਰੇ ਸ਼ਰੀਕਣੀ ਚੰਗੀ ਤੇ ਪਿਓਕੇ ਸ਼ਰੀਕਣੀ ਮੰਦੀ। ਮੈਥੋਂ ਪੁੱਛੇਂ ਤਾਂ ਇੱਕ ਕੁੜੀ ਨੂੰ ਖੂਹ ਵਿੱਚ ਡੋਬ ਕੇ ਮਾਰ ਦੇਵੇ, ਪਰ ਦੋਹਾਂ ਨੂੰ ਇੱਕੇ ਘਰ ਨਾ ਵਿਆਹਵੇ।
ਕਿਸੇ ਹੱਦ ਤੱਕ ਲੱਖਾ ਸਿੰਘ ਦੀ ਗੱਲ ਠੀਕ ਸੀ, ਪਰ ਉਹ ਸਭ ਕੁਝ ਆਪਣੇ ਸੁਆਰਥ ਹਿੱਤ ਕਹਿ ਰਿਹਾ ਸੀ। ਗੱਲ ਤੇਰੀ ਠੀਕ ਏ, ਮੈਂ ਤਾਂ ਇਸ ਪੱਖੋਂ ਸੋਚਿਆ ਹੀ ਨਹੀਂ ਸੀ, ਐਵੇਂ ਮਾਂ ਜ਼ੋਰ ਦੇ ਰਹੀ ਸੀ, ਪਰ ਹੁਣ ਨਹੀਂ, ਸਮੁੰਦ ਸਿੰਘ ਨੇ ਨਾਂਹ ਵਿੱਚ ਸਿਰ ਫੇਰਦਿਆਂ ਕਿਹਾ। ਇਹ ਗੱਲ ਬਹੁਤ ਸੋਚਣ ਵਾਲੀ ਏ। ਭਲਕੇ ਦੋਹਾਂ ਭਰਾਵਾਂ ਵਿੱਚ ਜ਼ਮੀਨ ਦੀ ਵੰਡ ਵੰਡਾਈ ਤੋਂ ਝਗੜਾ ਵਧ ਜਾਂਦਾ ਏ। ਗੱਲ ਡਾਂਗ ਸੋਟੇ ਤੱਕ ਚਲੀ ਜਾਂਦੀ ਏ ਤਾਂ ਤੁਸੀਂ ਕਿਹਦੀ ਮਦਦ ਕਰੋਗੇ? ਜ਼ਰਾ ਸੋਚ ਸਹੀ, ਮੇਰੀ ਗੱਲ ਨੂੰ ਸੁੱਟ ਨਾ ਤੂੰ। ਲੱਖਾ ਸਿੰਘ ਨੇ ਆਪਣੇ ਇੱਕ ਇੱਕ ਵਾਕ ਉੱਤੇ ਜ਼ੋਰ ਦੇ ਕੇ ਕਿਹਾ। ਸਭ ਕੁਝ ਸੋਚ ਲਿਆ, ਇੱਧਰ ਦਾ ਸੂਰਜ ਉੱਧਰੋਂ ਚੜ੍ਹ ਜਾਵੇ, ਪਰ ਸਵਰਨੀ ਦਾ ਸਾਕ ਉੱਥੇ ਨਹੀਂ ਹੋਵੇਗਾ। ਸਮੁੰਦ ਸਿੰਘ ਨੇ ਨਸ਼ੇ ਦੇ ਲੋਰ ਵਿੱਚ ਫੈਸਲਾ ਕਰ ਦਿੱਤਾ। ਸੁੱਟ ਹੱਥ, ਲੱਖਾ ਸਿੰਘ ਨੇ ਆਪਣਾ ਸੱਜਾ ਹੱਥ ਵਧਾਉਂਦਿਆਂ ਕਿਹਾ। ਮਰਦਾਂ ਵਾਲਾ ਕੌਲ ਹੋਇਆ, ਮਰਦਾਂ ਵਾਲਾ। ਸਮੁੰਦ ਸਿੰਘ ਨੇ ਆਪਣਾ ਹੱਥ ਉਹਦੇ ਹੱਥ ਵਿੱਚ ਦੇ ਦਿੱਤਾ। ਆਪਾਂ ਸਵਰਨੀ ਵਾਸਤੇ ਕੋਈ ਚੰਗਾ ਘਰ ਲੱਭਾਂਗੇ, ਜਿੱਥੇ ਇਹ ਰੇਸ਼ਮ ਹੰਢਾਵੇ ਤੇ ਘਿਓ ਦੀਆਂ ਕੁਰਲੀਆਂ ਕਰੇ। ਉਹ ਘਰ ਕੀ ਹੋਇਆ ਜਿੱਥੇ ਜਨਾਨੀ ਸਾਰੀ ਉਮਰ ਕੱਚੇ ਕੋਠਿਆਂ ਦੇ ਬਨੇਰੇ ਲਿੰਬਦੀ ਮਰ ਜਾਵੇ। ਪੰਜਾਂ ਸੱਤਾਂ ਦਿਨਾਂ ਨੂੰ ਤੂੰ ਮੇਰੇ ਕੋਲ ਆਵੀਂ, ਆਪਾਂ ਸੋਚਾਂਗੇ ਕੁਝ। ਲੱਖਾ ਸਿੰਘ ਸਮਝਦਾ ਸੀ ਕਿ ਉਹਨੇ ਅੱਧੀ ਬਾਜੀ ਜਿੱਤ ਲਈ ਹੈ। ਆਸੋ ਦਾ ਦਿਓਰ ਚੰਗਾ ਸੋਹਣਾ ਗੱਭਰੂ ਸੀ। ਘਰ ਬਹੁਤਾ ਚੰਗਾ ਨਹੀਂ ਸੀ, ਪਰ ਮਾੜਾ ਵੀ ਨਹੀਂ ਸੀ। ਜ਼ਮੀਨ ਗੁਜ਼ਾਰੇ ਜੋਗੀ ਹੈਗੀ ਸੀ। ਬੰਦੇ ਚੰਗੇ ਸਾਊ ਤੇ ਕਮਾਊ ਸਨ। ਸਭ ਤੋਂ ਵੱਡੀ ਗੱਲ, ਉਹ ਵਰ ਸਵਰਨੀ ਨੂੰ ਬਹੁਤ ਪਸੰਦ ਸੀ। ਪੱਜ ਬਹਾਨੇ ਉਹਨੇ ਭੈਣ ਦੇ ਕੰਨੀਂ ਗੱਲ ਪਾ ਵੀ ਦਿੱਤੀ ਸੀ। ਇਸ ਤੋਂ ਵੱਧ ਉਹ ਕੁਝ ਨਹੀਂ ਸੀ ਕਰ ਸਕਦੀ। ਘਰ ਦੇ ਕਿਸੇ ਹੋਰ ਜੀਅ ਕੋਲ ਉਹ ਅੰਦਰ ਦੀ ਹਵਾੜ ਵੀ ਨਹੀਂ ਸੀ ਕੱਢ ਸਕਦੀ। ਉਸ ਸਮੇਂ ਕਿਸੇ ਅਨਪੜ੍ਹ ਘਰਾਣੇ ਦੀ ਪੇਂਡੂ ਕੁੜੀ ਦਾ ਐਸਾ ਸੋਚਣਾ ਵੀ ਪਾਪ ਸਮਝਿਆ ਜਾਂਦਾ ਸੀ। ਮਾਪਿਆਂ ਨੂੰ ਪਤਾ ਲੱਗ ਜਾਵੇ ਕਿ ਉਹਨਾਂ ਦੀ ਮੁਟਿਆਰ ਧੀ ਕਿਸੇ ਲੜਕੇ ਨੂੰ ਪਿਆਰ ਕਰਦੀ ਹੈ ਤਾਂ ਉਹਨੂੰ ਉੱਥੇ ਨਹੀਂ ਸੀ ਵਿਆਹਿਆ ਜਾਂਦਾ, ਭਾਵੇਂ ਉਹ ਵਰਕਰ ਕਿੰਨਾ ਵੀ ਯੋਗ ਹੋਵੇ। ਲੜਕੀਆਂ ਨੂੰ ਆਪਣੇ ਵਿਆਹ ਬਾਰੇ ਰਾਏ ਦੇਣ ਦਾ ਛੱਡੋ, ਸੋਚਣ ਦਾ ਵੀ ਹੱਕ ਨਹੀਂ ਸੀ। ਸਵਰਨੀ ਨੇ ਭਰਾ ਤੇ ਭਣਵਈਏ ਦੀਆਂ ਗੱਲਾਂ ਲੁੱਕ ਕੇ ਸੁਣ ਲਈਆਂ। ਉਹ ਬਹੁਤ ਦੁਖੀ ਹੋਈ। ਅੱਜ ਤੱਕ ਉਹ ਸਮਝਦੀ ਸੀ ਕਿ ਆਸੋ ਦੀ ਮਦਦ ਨਾਲ ਉਹ ਮਨਭਾਉਂਦਾ ਵਰ ਪ੍ਰਾਪਤ ਕਰ ਲਵੇਗੀ, ਪਰ ਹੁਣ ਉਹਦੀ ਆਸ ਕੁਝ ਧੁੰਦਲੀ ਹੋ ਗਈ ਸੀ। ਇਸ ਦਾ ਕਾਰਨ ਉਹ ਲੱਖਾ ਸਿੰਘ ਨੂੰ ਸਮਝਦੀ ਸੀ। ਲੱਖਾ ਸਿੰਘ ਵਾਸਤੇ ਉਹਦੇ ਸੋਹਲ ਹਿਰਦੇ ਵਿੱਚ ਘ੍ਰਿਣਾ ਪੈਦਾ ਹੋ ਗਈ, ਪਰ ਉਸ ਵਿਚਾਰੀ ਦੀ ਘ੍ਰਿਣਾ ਦੀ ਕੀਮਤ ਹੀ ਕੀ ਸੀ? ਨਾ ਉਸ ਦੀ ਘ੍ਰਿਣਾ ਦਾ ਕੋਈ ਮੁੱਲ ਸੀ, ਨਾ ਪਿਆਰ ਦਾ। ਮਹੀਨੇ ਪਿੱਛੋਂ ਸਮੁੰਦ ਸਿੰਘ ਵਰਨੀ ਆਇਆ। ਉਹ ਉੱਥੇ ਤਿੰਨ ਦਿਨ ਰਿਹਾ। ਲੱਖਾ ਸਿੰਘ ਨੇ ਉਸ ਦੀ ਬਹੁਤ ਸੇਵਾ ਕੀਤੀ। ਦੂਸਰੇ ਸ਼ਬਦਾਂ ਵਿੱਚ ਉਹਨੇ ਘਰ ਆਏ ਪ੍ਰਾਹੁਣੇ ਨੂੰ ਸ਼ਰਾਬ ਵਿੱਚ ਡੋਬੀ ਰੱਖਿਆ। ਬਸੰਤ ਕੌਰ ਨੇ ਵੀ ਰੋਟੀ ਟੁੱਕ ਵੱਲੋਂ ਕਸਰ ਕੋਈ ਨਾ ਰੱਖੀ, ਪਰ ਉਹਦਾ ਦਿਲ ਅੰਦਰੋਂ ਬੁਝਿਆ ਹੋਇਆ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।